ਓਕੇ ਓਕੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜ ਚੁੱਕੇ ਹੋ ਮੇਰੇ ਪੇਜ ਤੇ। ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਦਰਿਆ ਸਤਲੁਜ ਵਗਦਾ ਹੈ ਤੇ ਜਿੱਥੇ ਲੁਧਿਆਣੇ ਕੈਮੀਕਲ ਫੈਕਟਰੀਆਂ ਦਾ ਪਾਣੀ ਆ ਜਿਹੜਾ ਉਹ ਆ ਕੇ ਸਤਲੁਜ ਦਰਿਆ ਦੇ ਵਿੱਚ ਰਲਦਾ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਜਿਹੜਾ ਪਾਣੀ, ਗੰਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਆ ਕੇ ਜ਼ਹਿਰ ਦਾ ਰੂਪ ਪਾਣੀ ਇਹ ਰਲ ਕੇ ਸਾਡੇ ਸਤਲੁਜ ਦੇ ਪਾਣੀ ਨੂੰ ਖਰਾਬ ਕਰ ਰਿਹਾ ਹੈ ਤੇ ਸਾਡੇ ਮਾਲਵੇ ਦੇ ਵਿੱਚ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੀ ਦੇਣ ਆ ਇਹ ਪਾਣੀ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤੇ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿਵੇਂ ਇਹ ਕਾਲਾ ਸ਼ਾਹ ਗੰਦਾ ਦੂਸ਼ਿਤ ਪਾਣੀ ਇਧਰੋਂ ਆ ਰਿਹਾ ਵਾ। ਬੁੱਢਾ ਦਰਿਆ ਜਿਹਨੂੰ ਆਪਾਂ ਕਹਿ ਸਕਦੇ, ਅੱਗੇ ਬੁੱਢਾ ਨਾਲਾ ਹੁੰਦਾ ਸੀ, ਹੁਣ ਬੁੱਢਾ ਦਰਿਆ ਦਾ ਰੂਪ ਧਾਰਨ ਕਰ ਚੁੱਕਿਆ ਏ। ਤੇ ਪਰਲੇ ਪਾਸੇ ਚਿੱਟਾ ਸਾਫ਼ ਪਾਣੀ ਸਤਲੁਜ ਦਰਿਆ ਦਾ ਜਿਹੜਾ ਪਿੱਛੋਂ ਪਹਾੜਾਂ ਚੋਂ ਆ ਰਿਹਾ ਵਾ, ਉਹ ਕਿੰਨਾ ਸਾਫ਼ ਆ ਤੇ ਇਹ ਕਿੰਨਾ ਗੰਧਲਾ ਪਾਣੀ ਆ ਕੇ ਜਿਹੜਾ ਵਿੱਚ ਰਲ ਰਿਹਾ ਤੇ ਸਾਡੇ ਜਿਹੜੇ ਪਾਣੀ ਨੂੰ ਇਹ ਖਰਾਬ ਕਰ ਰਿਹਾ ਵਾ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਸ ਤੋਂ ਬਾਅਦ ਮੇਰੇ ਨਾਲ ਨੇ ਕੁਲਦੀਪ ਸਿੰਘ ਚੁੱਗਾ ਜੀ, ਉਹ ਤੁਹਾਨੂੰ ਵਿਸਤਾਰ ਨਾਲ ਹੋਰ ਜਾਣਕਾਰੀ ਦੇਣਗੇ।
ਹਾਂਜੀ, ਜਿਸ ਤਰ੍ਹਾਂ ਦੱਸਿਆ ਹੀ ਹੈ ਜੀ, ਅੱਜ ਪਹੁੰਚੇ ਅਸੀਂ ਉਸ ਪੁਆਇੰਟ ਤੇ ਵਲੀਪੁਰ ਦੇ ਨੇੜੇ, ਜਿੱਥੇ ਬੁੱਢਾ ਦਰਿਆ, ਜਿਹੜਾ ਕਿ ਅੱਜ ਕੱਲ੍ਹ ਬੁੱਢਾ ਨਾਲਾ ਬਣ ਚੁੱਕਾ ਹੈ, ਸਤਲੁਜ ਦੇ ਪਵਿੱਤਰ ਪਾਣੀ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਦੂਸ਼ਿਤ ਕੀਤਾ ਹੈ। ਜਿਵੇਂ ਕਿ ਗੁਰਬਾਣੀ ਦੇ ਵਿੱਚ ਲਿਖਿਆ ਹੈ, ਪਾਣੀ ਪਿਤਾ ਧਰਤ ਮਤਲਬ ਪਿਤਾ ਨੂੰ ਸਾਨੂੰ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ। ਸੋ ਇਸ ਲਈ ਅੱਜ ਇਹ ਜੋ ਕੈਮੀਕਲ ਫੈਕਟਰੀਆਂ ਜਾਂ ਵੇਸਟ ਪਾਣੀ ਜੋ ਸ਼ਹਿਰ ਦਾ ਕਿਸ ਤਰ੍ਹਾਂ ਇਹਨੂੰ ਭਿਆਨਕ ਰੂਪ ਦੇ ਰਿਹਾ ਹੈ ਸਾਡੇ ਸਰੀਰਾਂ, ਜਿਸ ਤਰ੍ਹਾਂ ਜਾਣਦੇ ਕਿ ਸਤਲੁਜ ਦਾ ਪਾਣੀ ਅੱਗੇ ਜਾ ਕੇ ਕੁਝ ਫਿਰੋਜ਼ਪੁਰ ਦੇ ਹਿੱਸੇ, ਫਾਜ਼ਿਲਕਾ, ਅਬੋਹਰ ਔਰ ਰਾਜਸਥਾਨ ਦੇ ਕੁਝ ਏਰੀਏ ਇਸ ਪਾਣੀ ਨੂੰ ਪੀਣ ਲਈ ਵਰਤਦੇ ਨੇ। ਇਸ ਸ਼ਹਿਰ ਦੇ ਵਿੱਚ ਕੁਝ ਇਹੋ ਜਿਹੀਆਂ ਇੰਡਸਟਰੀਆਂ ਜਿਹੜੀਆਂ ਕਿ ਡਾਈਂਗ ਫੈਕਟਰੀਆਂ, ਜਿਹਨਾਂ ਵਿੱਚ ਇਹੋ ਜਿਹੇ ਕੈਮੀਕਲ ਇਹਨਾਂ ਦੇ ਵਿੱਚ ਪਾ ਰਹੀਆਂ ਜਿਹੜਾ ਕਿ ਪਾਣੀ ਦੇ ਵਿੱਚ ਘੁਲਣਸ਼ੀਲ ਹੈ, ਉਹਨੂੰ ਕਿਸੇ ਵੀ ਤਰੀਕੇ ਨਾਲ ਅਸੀਂ ਵੱਖ ਨਹੀਂ ਕਰ ਸਕਦੇ। ਸੋ ਅੱਜ ਆ ਭਿਅੰਕਰ ਤਸਵੀਰ, ਅੱਜ ਹਾਲਾਤ ਪੰਜਾਬ ਦੇ ਉਸ ਪਵਿੱਤਰ ਦੇ, ਜਿਹਨੂੰ ਗੁਰਬਾਣੀ ਨੇ ਸਾਨੂੰ ਪਿਤਾ ਦਾ ਦਰਜਾ ਦਿੱਤਾ, ਕਿਸ ਹਾਲ ਦੇ ਵਿੱਚ ਹੈ। ਜੋ ਪਾਣੀ ਅਸੀਂ ਗਾਂਹ ਜਾ ਕੇ ਪੀਣ ਲਈ ਵਰਤਦੇ ਹਾਂ ਆਪਣੀਆਂ ਫਸਲਾਂ ਲਈ, ਪਸ਼ੂ ਪੰਛੀਆਂ ਲਈ, ਤੇ ਇਸ ਭਿਅੰਕਰ ਰੂਪ ਨੂੰ ਜਦੋਂ ਇਹ ਯੂਜ਼ ਕੀਤਾ ਜਾਂਦਾ ਤਾਂ ਕੈਂਸਰ, ਹੈਪੇਟਾਈਟਸ ਸੀ, ਚਮੜੀ ਦੇ ਰੋਗ ਜੋ ਪੰਜਾਬ ਦੇ ਵਿੱਚ ਵੱਧ ਰਹੇ ਨੇ। ਸੋ ਆਓ, ਅੱਜ ਲੋੜ ਆ ਇਸ ਚੀਜ਼ ਨੂੰ, ਅੱਜ ਇੱਕ ਜੋ ਮਿਸ਼ਨ ਚੱਲਿਆ ਮੋਰਚਾ ਕਾਲੇ ਪਾਣੀ ਦਾ, ਆਪਾਂ ਵੱਧ ਚੜ੍ਹ ਕੇ ਇਸ ਦਾ ਸਾਥ ਦਈਏ ਔਰ ਇਸ ਜਲ ਨੂੰ, ਇਸ ਬੁੱਢੇ ਨਾਲੇ ਨੂੰ ਬੁੱਢੇ ਦਰਿਆ ਦਾ ਰੂਪ ਦਿੱਤਾ ਜਾਵੇ। ਸੋ ਆਓ, ਸਭ ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਹਿਤੈਸ਼ੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਮੋਰਚੇ ਦਾ ਸਾਥ ਦਈਏ। ਧੰਨਵਾਦ।
ਕੁਲਦੀਪ ਸਿੰਘ ਜੀ, ਤੁਸੀਂ ਬਹੁਤ ਵਧੀਆ ਵਿਸਤਾਰ ਨਾਲ ਜਾਣਕਾਰੀ ਦਿੱਤੀ। ਦੋਸਤੋ, ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਕੁਲਦੀਪ ਸਿੰਘ ਜੀ, ਇਹ ਦੱਸੋ ਜੀ, ਸਰਕਾਰਾਂ ਕੋਲੇ ਕੀ ਸੋਲੂਸ਼ਨ ਆ, ਕੀ ਹੱਲ ਆ ਇਸ ਦੇ ਬਾਰੇ ਜਿਹੜਾ ਹੋ ਸਕਦਾ ਜੀ?
ਸੋਲੂਸ਼ਨ ਇਸ ਤਰ੍ਹਾਂ ਜੀ, ਬਹੁਤ ਕੁਛ ਹੈ। ਕੋਈ ਇਹੋ ਜਿਹਾ ਤਾਂ ਕੋਈ ਕਾਨੂੰਨ ਹੀ ਹੈ ਨਹੀਂ ਕਿ ਇੱਕ ਪਵਿੱਤਰ ਪਾਣੀ ਦੇ ਵਿੱਚ, ਪੀਣ ਵਾਲੇ ਪਾਣੀ ਦੇ ਵਿੱਚ ਅਸੀਂ ਕੈਮੀਕਲ ਪਾਣੀ ਲਾ ਸਕੀਏ। ਪਰ ਫਿਰ ਵੀ ਪੁਰਾਣੇ ਸਮਿਆਂ ਤੋਂ ਲੈ ਕੇ ਅੱਜ ਤੱਕ ਜੋ ਰਲੀਆਂ ਮਿਲੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਜਾਂ ਜੋ ਫੈਕਟਰੀਆਂ ਜਿਹੜੀਆਂ ਕਿ ਇਹੋ ਜਿਹੀਆਂ ਡਾਈਂਗ ਫੈਕਟਰੀਆਂ ਨੂੰ ਆਪਾਂ ਰੰਗ ਦੀ ਫੈਕਟਰੀਆਂ ਬੋਲਦੇ ਹਾਂ, ਉਹ ਸਾਊਥ ਦੇ ਵਿੱਚ ਔਰ ਇੰਟਰਨੈਸ਼ਨਲ ਲੈਵਲ ਤੇ ਕਈ ਥਾਵਾਂ ਤੇ ਬੈਨ ਹੋ ਚੁੱਕੀਆਂ। ਪਰ ਉਹ ਉੱਥੇ ਬੈਨ ਹੋਣ ਦੇ ਬਾਵਜੂਦ ਲੁਧਿਆਣੇ ਦੇ ਵਿੱਚ ਉਹ ਕੋਈ ਆ ਕੇ ਹਜ਼ਾਰਾਂ ਦੀ ਗਿਣਤੀ ਲੱਗ ਚੁੱਕੀਆਂ ਨੇ। ਉਹ ਉਹਨਾਂ ਦੇ ਵਿੱਚ ਹੀ ਇਹੋ ਜਿਹਾ ਕੈਮੀਕਲ ਹੈ। ਤੋ ਜੋ ਜਿਹੜੇ ਕੈਮੀਕਲ ਫੈਕਟਰੀਆਂ ਜਾਂ ਹੋਰ ਪਲਾਂਟ ਆ ਜਿਹੜੇ ਕਿ ਉਹਨਾਂ ਨੂੰ ਪਲਾਂਟ ਲਾ ਕੇ ਉਹਨਾਂ ਨੂੰ ਵੈਰੀਫਾਈ ਕਰਕੇ ਸਾਫ਼ ਕਰਕੇ ਪਾਣੀ ਇਹਦੇ ਵਿੱਚ ਅਸੀਂ ਪਾਉਣਾ ਸੀ, ਪਰ ਉਹ ਉਹਨਾਂ ਫੈਕਟਰੀਆਂ ਨੇ ਡਾਇਰੈਕਟ ਇਹਦੇ ਵਿੱਚ ਇੰਪਲੀਮੈਂਟ ਕੀਤਾ ਹੋਇਆ ਤੁਹਾਡੇ ਸਾਹਮਣੇ ਆ। ਸੋ ਸਪਸ਼ਟ ਵੇਖ ਸਕਦੇ ਹੋ ਕਿ ਉਹਦਾ ਰੰਗ ਕਿਸ ਤਰ੍ਹਾਂ ਕਾਲਾ ਔਰ ਜਿਹੜਾ ਪਵਿੱਤਰ ਪਾਣੀ ਉਹ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈ। ਸੋ ਅੱਜ ਲੋੜ ਸਰਕਾਰਾਂ ਨੂੰ ਵੀ ਹੈ ਕਿ ਇਸ ਬਾਰੇ ਕੋਈ ਸੋਚ ਕੇ ਕੋਈ ਸਾਡੇ ਕੋਲੇ ਪਾਣੀ ਬਚਿਆ ਹੀ ਕਿੰਨਾ, ਕਿਉਂਕਿ ਜੇ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਪਾਣੀ ਖਤਮ ਹੋ ਜਾ ਰਿਹਾ, ਪਰ ਜਿਹੜਾ ਪਾਣੀ ਸਾਡੇ ਕੋਲ ਅੱਜ ਮੌਜੂਦ ਹੈ ਉਹਨੂੰ ਤਾਂ ਅਸੀਂ ਬਚਾਈਏ ਕਿ ਉਹ ਪੀਣ ਯੋਗ ਰਹਿ ਸਕੇ। ਸੋ ਆਓ ਆਪਾਂ ਫਿਰ ਮੈਂ ਬੇਨਤੀ ਕਰਦਾ ਕਿ ਅੱਜ ਜਿਸ ਤਰ੍ਹਾਂ ਬਹੁਤ ਸਾਰੇ ਸਮਾਜ ਸੇਵੀ ਵੱਡੀਆਂ ਮਾਨ ਹਸਤੀਆਂ ਇੱਥੇ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਅਮਨਜੋਤ ਮਾਨ ਜੀ ਪ੍ਰਸਿੱਧ ਸਮਾਜ ਸੇਵੀ ਵੀ ਹੈਗੇ ਨੇ, ਉਹ ਵੀ ਪਹੁੰਚੇ ਨੇ। ਅੱਜ ਇੱਕ ਇੱਥੇ ਵਿਚਾਰ ਚਰਚਾ ਲਈ ਬੁੱਢੇ ਦਰਿਆ ਤੇ ਪਹੁੰਚੇ ਆ ਤੇ ਸੋ ਆਓ ਆਪਾਂ ਵੀ ਇਹਦਾ ਸਾਥ ਦਈਏ। ਧੰਨਵਾਦ।
ਸੋ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਪਾਣੀ ਦੀ ਬਾਬਤ ਸਾਰਿਆਂ ਨੇ ਇੱਕ ਇੱਕ ਮੁੱਕ ਹੋ ਕੇ ਜਿਹੜਾ ਇਹ ਪਾਣੀ ਦੇ ਮਸਲੇ ਨੂੰ, ਆਪਣਾ ਜਿਹੜਾ ਪੰਜਾਬ ਦਾ ਪਾਣੀ ਆ, ਇਹਦੀ ਮੁੜ ਸ਼ੁੱਧਤਾ ਲਿਆਉਣੀ ਆ। ਉਹ ਵਧੀਆ ਚਿੱਟਾ ਸਾਫ਼ ਨੀਲਾ ਨੀਲਾ ਪਾਣੀ ਜਿਹੜਾ ਸਾਡਾ ਹੁੰਦਾ ਸੀਗਾ, ਉਹੋ ਜਿਹਾ ਪਾਣੀ ਆਪਾਂ ਵਾਪਸ ਕਰਨਾ, ਤਾਂ ਜੋ ਇਹ ਜੋ ਗੰਧਲਾਪਣ ਦੂਸ਼ਿਤ ਪਾਣੀ ਹੋ ਰਿਹਾ ਤੇ ਅਸੀਂ ਜਿਹੜੇ ਪੰਜਾਬ ਵਾਸੀ ਆ ਬਿਮਾਰੀਆਂ ਤੋਂ ਨਿਜਾਤ ਪਾ ਸਕੀਏ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣਾ ਫਰਜ਼ ਸਮਝ ਸਮਝਦੇ ਹੋਏ। ਧੰਨਵਾਦ ਜੀ।